ਹੈਲੋ ਫਰੈਂਡ, ਸਾਡਾ ਤੋਰੀ ਮੂੰਹਾ ਲੈ ਕੇ ਆ ਰਿਹਾ ਜੀ ਪੀਜ਼ਾ।
ਪੀਜ਼ਾ।
ਅਸੀਂ ਪੀਜ਼ੇ ਦੀ ਝਾਕ ਦੇ ਵਿੱਚ ਆ ਤੇ ਅਸੀਂ ਅੱਜ ਬਾਹਰਲੇ ਬਰਾਂਡੇ 'ਚ ਹੀ ਬੈਠੇ ਆ, ਤੇ ਜਦੋਂ ਪੀਜ਼ਾ ਆ ਗਿਆ ਤੁਹਾਨੂੰ ਦਿਖਾਵਾਂਗੇ।
ਹਾਂ ਹਾਂਜੀ। ਉਹ ਪੱਖਾ ਲੱਗਿਆ ਪਿਆ ਸਾਡਾ।
ਪੱਖੇ ਦਾ ਉਹ ਵੇਖ ਵੇਖ ਬੱਬੂ ਆਉਂਦਾ ਤੇ ਪੀਜ਼ਾ ਲੈ ਕੇ ਆ ਰਿਹਾ ਜੀ, ਤੁਹਾਨੂੰ ਦਿਖਾਉਂਦੇ ਆ ਫਿਰ।
ਦੇਖ ਲਓ। ਨਹੀਂ
ਹਜੇ ਆਇਆ ਨਹੀਂ ਤੇ ਸਾਡੇ ਮੂੰਹ ਚੋਂ ਲਾਲਾਂ ਡਿੱਗੀ ਜਾਂਦੀਆਂ ਜੀ ਪੀਜ਼ਾ ਪੀਜ਼ਾ।
ਜਬਰਦਸਤੀ
ਤੇ ਜਦੋਂ ਆ ਗਿਆ ਮੈਨੂੰ ਦੱਸ ਦਿਓ, ਠੀਕ ਹੈ? ਚਲੋ ਫਿਰ ਦਿਖਾਉਂਦੇ ਆ ਫਰੈਂਡ ਤੁਹਾਨੂੰ ਪੀਜ਼ਾ।
ਆ ਗਿਆ।
ਤੋ ਆ ਗਿਆ ਸਾਡਾ ਤੋਰੀ ਮੂੰਹਾ ਲੈ ਕੇ pizza.
ਉਹ ਗਿਆ।
Very nice, very love you. ਪਰੇ ਨੂੰ ਲੱਗੂ, ਪਰੇ ਜਾ। ਦੇਖੋ ਫਰੈਂਡ ਪੀਜ਼ਾ।
ਸਵਾਗਤ ਕਰੋ।
ਹਾਂਜੀ, ਸਾਢੇ ਪੰਜ ਸੌ ਦਾ ਪੀਜ਼ਾ ਫਰੈਂਡ ਮੈਂ ਮੰਗਵਾਇਆ ਸੀਗਾ। ਇਹ ਸੈਂਡਵਿਚ ਵੀ ਲਿਆਂਦੇ ਆ
ਸੈਂਡਵਿਚ ਤੇ ਮੀਡੀਅਮ ਸਾਈਜ਼ ਪੀਜ਼ਾ।
ਤੇ ਤੁਹਾਨੂੰ ਦਿਖਾਉਂਦੇ ਆ ਫਿਰ।
ਜਿਹਨੇ ਖਾਣਾ, ਜਿਹਨੇ ਖਾਣਾ ਹੱਥ ਖੜੇ ਕਰ ਦੋ ਤੇ Kiran bathinda ਦੇ ਘਰੇ ਆ ਜਾਓ।
ਹੱਥ ਖੜਾ ਕਰ ਦਿਓ। ਠੀਕ ਹੈ ਜੀ।
ਮੈਂ ਤਾਂ ਬਣਾ ਦੇ।
ਓਲੇ ਸੱਟ ਗਿਆ ਓਲੇ।
ਮੈਂ ਵੀ ਖਾਈ ਜਾਂਦੀ ਹਾਂ, ਮੈਂ ਤਾਂ ਖਾਈ ਜਾਂਦੀ।
ਉਹਦੇ ਹੋ ਗਿਆ ਹਜਮ।
ਆ ਜਾਓ ਕਰਦੇ।
ਹਾਂਜੀ ਫਰੈਂਡ, ਅਸੀਂ ਫਿਨਿਸ਼ ਕਰਤਾ ਪੀਜ਼ਾ ਤੇ ਉਹ ਚੱਲਿਆ ਹੁਣ ਤੋਰੀ ਮੂੰਹ ਸਿੱਟਣ ਲਫਾਫਾ। ਲਫਾਫਾ ਦਿਖਾ। ਸਾਢੇ ਪੰਜ ਸੌ ਦਾ ਸੀ ਫਰੈਂਡ, ਅਸੀਂ ਮਿੰਟ ਹੀ ਮਾਰਾ ਖਾਣ ਲੱਗਾ ਨੇ। ਉਹ ਚੱਲਿਆ ਸਿੱਟਣ ਹੁਣ। ਦੋਸਤੋ, ਇਹ ਲਿਆਂਦਾ ਸੈਂਡਵਿਚ, ਮੈਨੂੰ ਕਹਿਣਾ ਨਹੀਂ ਆਉਂਦਾ, ਸੈਂਡਵਿਚ।
ਸੈਂਡਵਿਚ ਸੈਂਡਵਿਚ।
ਇੱਧਰ ਹੈਗਾ ਜੀ ਪੀਜ਼ਾ।
ਮੇਰਾ ਹੈ,
ਤੇ ਕਿਉਂ, ਅਸੀਂ ਵੀ ਖਾਵਾਂਗੇ।
ਮੈਂ ਖਾ ਰਹੀ ਹਾਂ।
ਲੈ
ਮੇਰਾ ਹੈ।
ਮੈਨੂੰ ਉਹ ਤੇ ਮਿਰਚੀ ਲੱਗ ਗਈ ਸੀ।
ਉਹ ਪੈਸੇ ਪੇ ਨਹੀਂ ਹੋ ਰਹੇ ਸੀਗੇ, ਫਿਰ ਮੈਂ ਉਹਨਾਂ ਨੂੰ ਫੋਨ ਮਾਰਿਆ ਰੋਹਨ ਮੱਟੂ ਨੂੰ।
ਕਿੰਨਾਂ ਨੂੰ ਫਿਰ?
ਮੈਂ ਕਿਹਾ ਜੀ ਪੈਸੇ ਨਹੀਂ ਪੇ ਹੋ ਰਹੇਗੇ। ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਮੈਂ ਕਿਹਾ ਜੀ ਮੈਂ ਅੱਧੇ ਘੰਟੇ ਤੱਕ ਤੁਹਾਨੂੰ ਪੈਸੇ ਦੇ ਜਾਂਦਾ ਹੈਗਾ।
ਹਮ।
ਤੇ ਕਹਿੰਦੇ ਕੋਈ ਗੱਲ ਨਹੀਂ। ਦੇਖੋ ਜੀ ਆਪਣਾ ਇੰਨਾ ਜ਼ਿੰਦਗੀ ਤਾਂ ਚੱਲਦੀ ਹੈ।
ਮੇਰਾ ਨਾਂ ਚੱਲਦਾ ਫਰੈਂਡ, ਦੇਖੋ।
ਮੈਂ ਸਿਰਫ ਮੰਮੀ ਦਾ ਨਾਂ ਲੈਤਾ ਜੀ, ਜਿੱਥੋਂ ਪੀਜ਼ਾ ਲੈ ਕੇ ਆਏ, ਮੈਂ ਕਿਹਾ ਜੀ ਪੈਸੇ ਪੇ ਨਹੀਂ ਹੋ ਰਹੇ ਗੂਗਲ ਪੇ। ਮੈਂ ਕਿਹਾ ਜੀ ਸਰਵਰ ਡਾਊਨ ਚੱਲੀ ਜਾਂਦਾ H D F C bank ਦਾ। ਤੇ ਮੈਂ ਫੋਨ ਮਾਰਿਆ ਉਹਨਾਂ ਦੇ ਮਾਲਕ ਨੂੰ ਤੇ ਮੈਂ ਕਿਹਾ ਜੀ ਮੈਂ Kiran bathinda ਦਾ ਮੁੰਡਾ ਬੋਲ ਰਿਹਾ। ਕਹਿੰਦੇ ਅੱਛਾ ਅੱਛਾ, ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਬਾਅਦ ਚ ਦੇ ਜਿਓ ਪੈਸੇ। ਬਸ ਹੁਣ ਮੈਂ ਖਾ ਕੇ ਮੈਂ ਪੈਸੇ ਕਢਾ ਕੇ ਏਟੀਐਮ ਚੋਂ ਪੈਸੇ ਦੇ ਕੇ ਆਉਂ। ਠੀਕ ਹੈ ਜੀ।
thank you, ਧੰਨਵਾਦ।
ਜੀ ਪੀਜ਼ਾ ਖਾ ਲਿਆ ਤੇ ਸੌਸ ਦੀਆਂ ਪੁੜੀਆਂ ਚੱਟੀ ਜਾਂਦੀ ਹੈ ਮੰਮੀ।
ਹਾਂ ਦੇਖੋ।
ਬਾਹਲਾ ਸਵਾਦ ਆ ਫਰੈਂਡ,
ਦੇਖੋ ਹਲੇ ਢਿੱਡ ਨਹੀਂ ਭਰਿਆ। ਦੇਖੋ ਦੇਖੋ ਦੇਖੋ, ਹੁਣ ਨਾ ਗਲ ਚ ਟੰਗ ਲਾ। ਆ ਦੇ
ਸਵਾਦ ਆ ਫਰੈਂਡ, ਕੀ ਕਰਗੇ। ਟਮਾਟੋ ਕੇਚੋ,
ਟਮਾਟਰ ਟਮਾਟੋ ਟਮਾਟਰ ਮੇਰੀ ਵੀ ਪੰਜਾਬ ਟਮਾਟੋ ਕਾ ਇਹ ਹੈ ਕੈਚਅਪ ਹੈ, ਇਹ ਸੌਸ ਦੇ ਪਾਊਚ।
ਟਮਾਟੋ ਕੇਚੋ।
ਟਮਾਟੋ ਕੈਚੋ ਫਰੈਂਡ ਖਾ ਲਓ।
Tomato ketchup.
ਅਸੀਂ ਉਧਰ ਗਏ ਸੀ ਕਰਤਾਰ ਕਲੋਨੀ ਚ, ਉਹਨਾਂ ਨੇ ਸਾਨੂੰ ਟਮਾਟੋ ਕੈਚੋ ਖਵਾਏ ਸੀ, ਅੱਡੀ ਬੋਤਲ ਸੀ ਉਹਨਾਂ ਦੇ ਘਰੇ।
ਤੇ ਹੁਣ ਸਾਨੂੰ ਕਿਸੇ ਨੇ ਇਨਵਾਈਟ ਕੀਤਾ ਮਹਾਰਾਜਾ ਰਣਜੀਤ ਸਿੰਘ ਕਾਲਜ।
ਲਾ ਉਹਨਾਂ ਕੋਲੇ ਵੀਡੀਓ ਪਹੁੰਚ ਜੂਗੀ ਹੁਣ। ਮਹਾਰਾਜ
ਤੇ ਆਪਾਂ ਇੱਕ ਵਾਰ ਨਾਮ ਨਾਮ ਲੈ ਨਾ, ਨਾਮ ਵੀ ਦੱਸ ਦੇਣਾ ਮੈਂ ਇੱਕ ਮਿੰਟ, ਇਹ ਬਸ ਨਾਮ ਦੱਸਦਾ। ਮੈਨੂੰ WhatsApp ਤੇ ਮੈਸੇਜ ਕੀਤਾ, ਇਹ ਹੈਗਾ ਨਾਮ ਇਹਨਾਂ ਦਾ
ਆ ਪੀਜ਼ਾ ਕਰੋ, ਆ ਪੀਜ਼ਾ ਇੱਕ ਦਾ ਤੈਨੂੰ ਚਲੀ ਦਿੰਦੀ ਬਣਾ
ਜੈਸ ਆ ਕੋਈ, ਜੈਸ ਜੈਸ ਕੌਰ। ਤੇ ਹਾਂਜੀ, ਤੇ ਉਹਨਾਂ ਨੂੰ ਅਸੀਂ ਤਿੰਨ ਸਾਢੇ ਤਿੰਨ ਵਜੇ ਘਰੇ ਜਾਵਾਂਗੇ, ਤਿਆਰ ਸ਼ਿਆਰ ਹੋ ਕੇ ਫੋਨ ਮਾਰਾਂਗੇ,
ਜਸ ਕੌਰ ਦੇ ਘਰੇ ਜਾਣਾ ਸੀ ਤੇ ਉਹ ਸਾਨੂੰ ਮਿੱਠੇ ਚੌਲ ਤਰੀ ਵਾਲੇ ਖਵਾਉਣਗੇ।
ਗੇਟ ਤੇ ਆ ਕੇ ਲੈ ਕੇ ਜਾਣਗੇ ਜੀ।
ਇੰਨੀ ਆਪਣੀ ਉਹ ਆ ਮਹਾਰਾਜ ਦੀ ਕਿਰਪਾ ਆਪਣੇ ਸਿਰ ਤੇ। ਜੇ ਜ਼ੁਲਫਾਂ ਹੀ ਸਮਾਰ ਕੇ ਜਾਊਂਗੀ, ਆ ਸੰਧੂਰ ਸੁਧਾਰ ਪਾ ਕੇ ਜਾਊਂਗੀ। ਹੁਣ ਤਾਂ ਮੈਂ ਐ ਲੱਗਦੀ ਆ ਨਾ ਜਿਵੇਂ ਬੈਨ ਹੁੰਨੀ ਆ। ਹਾਏ ਨੀ ਮੈਨੂੰ ਮਾੜਾ ਦਿਖਾਈ ਆਹ ਤੇ ਫਰੈਂਡ ਪੀਜ਼ਾ
ਦੇਖੋ ਉਹ ਜਵਾਕ ਕਿਤੋਂ ਵੀ ਖੋ ਕੇ ਖਾ ਗਈ। ਦੇਖੋ ਜੀ, ਵਾਹ ਓ ਮੰਮੀ, ਦੇਖ ਲਓ ਜੀ ਮੇਰੀ ਮਾਂ ਦਾ ਹਾਲ। ਹੁਣ ਮੈਂ ਜਾ ਰਿਹਾ ਆਪਦੇ ਕੰਮ ਤੇ, ਅੱਧੇ ਘੰਟੇ ਦਾ ਕੰਮ ਹੈ ਮੇਰਾ, ਗੱਟਿਆਂ ਦੇ ਉਹ ਗੱਟਿਆਂ ਦੇ ਨਾ, ਬਸ ਥੋੜਾ ਜਿਹਾ ਕੰਮ ਹੈਗਾ ਮੇਰਾ, ਉਹ ਕੰਪਲੀਟ ਕਰਕੇ ਆਣਾ, ਫਿਰ ਨਹਾ ਧੋ ਕੇ ਤਿਆਰ ਸ਼ਿਆਰ ਹੋ ਕੇ ਫਿਰ ਜਾਵਾਂਗੇ ਅਸੀਂ।
ਮਿਲਦੇ ਆ ਫਰੈਂਡ ਫਿਰ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਕਾਲਜ। ਫਰੈਂਡ ਤੇ ਚਲੋ ਜੀ, ਹੁਣ ਆਪਾਂ ਚੱਲੇ ਆ ਮਹਾਰਾਜਾ ਰਣਜੀਤ ਸਿੰਘ ਕਾਲਜ। ਉੱਥੇ ਇਨਵਾਈਟ ਕੀਤਾ ਜੀ ਆਪਾਂ ਨੂੰ ਤੇ ਅਸੀਂ ਬਸ ਚੱਲਦੇ ਆ ਜੀ। ਤੇ ਉਹਨਾਂ ਦਾ ਫੋਨ ਵੀ ਆ ਗਿਆ ਹੁਣੇ ਹੁਣੇ। ਤੇ ਦੇਖੋ ਖਾ ਕੇ ਆਉਂਦੇ ਆਪਾਂ ਉੱਥੇ ਚਾਹ ਪਕੌੜੇ। ਬਾਏ ਫਰੈਂਡ, ਮਿਲਦੇ ਆ ਠੀਕ ਆ ਉੱਥੇ ਮਹਾਰਾਜਾ ਰਣਜੀਤ ਸਿੰਘ ਕਾਲਜ। ਦੇਖਦੇ ਆ ਆਪਾਂ ਨੂੰ ਹਨਾ। ਕਿਰਨਾਂ ਨੂੰ ਵੀ ਕਿਰਨਾਂ ਨੂੰ ਵੀ ਕਿਸੇ ਨੇ ਬੁਲਾਇਆ। ਵਾਓ ਦੋਸਤੋ, ਆਪਾਂ ਆ ਗਏ ਆ ਜੀ ਮਹਾਰਾਜਾ ਰਣਜੀਤ ਸਿੰਘ ਕਾਲਜ। ਆਪਾਂ ਨੂੰ ਇੱਥੇ ਇਨਵਾਈਟ ਕੀਤਾ ਸੀਗਾ ਤੇ ਆਪਾਂ ਆਏ ਆ ਜੀ। ਦੇਖਦੇ ਆ ਹੁਣ ਆਉਂਦੇ ਆ ਸਾਨੂੰ ਗੇਟ ਤੇ ਲੈਣ ਵਾਸਤੇ। ਫੋਨ ਕਰੀ ਜਾਂਦਾ ਇੱਧਰ ਬੇਟਾ ਆਪਣਾ। ਆ ਗਿਆ ਸਾਡਾ ਮਹਾਰਾਜਾ ਰਣਜੀਤ ਸਿੰਘ ਕਾਲਜ। ਮੈਂ ਡੱਗਣਾ ਭਾਵੇਂ ਮੈਂ ਹੱਥ ਨਹੀਂ ਪਾਇਆਗਾ। ਦੇਖੋ ਫਰੈਂਡ ਸਾਡਾ ਕਾਲਜ, ਇੱਥੇ ਮੈਂ ਡਿਪਲੋਮਾ ਕਰਕੇ ਗਈ ਆ ਫਰੈਂਡ। ਮੇਰੀ ਗੁੜੀਆ ਵੱਡੀ ਹੋਊਗੀ ਫਰੈਂਡ, ਇੱਥੇ ਪੜਾਉਂਗੀ ਇਹਨੂੰ ਮੈਂ। ਅਜੇ ਤਾਂ ਵਿਚਾਰੀ ਛੋਟੀ ਆ।
ਆ ਮੇਰੀ ਕੋਲ ਆ ਬਣੇ।
ਉਹ ਦੇਖੋ ਫਰੈਂਡ, ਆਪਣੇ ਫੈਨਸ। ਬਾਏ ਬਾਏ ਫਰੈਂਡ, ਬੱਚੇ ਨਿੱਕੇ ਨਿੱਕੇ ਆਪਣੇ ਫੈਨਸ ਵਿਚਾਰੇ ਨਿੱਕੇ ਨਿੱਕੇ ਯਾਰ। ਵਾਹ, ਦੇਖੋ ਫਰੈਂਡ, ਪੁਲ ਪੁਲ ਜਾ ਰਹੇ ਹਾਂ ਅਸੀਂ।
ਲਿਖਦੇ
ਹੁਸਨ ਤੇਰਾ ਤੋਬਾ ਤੋਬਾ। ਬਹੁਤ ਜਣਿਆਂ ਦੇ ਕਮੈਂਟ ਹੁੰਦੇ ਆ, ਮੁੰਡੇ ਨੂੰ ਭਾਈ ਤੋਰੀ ਮੂੰਹ ਨਾ ਕਿਹਾ ਕਰੋ। ਅੱਜ ਤੋਂ ਬਾਅਦ ਆਪਾਂ ਮੁੰਡੇ ਨੂੰ ਤੋਰੀ ਮੂੰਹ ਨਹੀਂ ਕਹਿਣਾ ਜੀ ਫਰੈਂਡ। ਹੁਕਮ ਹੁਕਮ ਸਿਰਾਂ ਤੋਂ ਕੇ। ਚੱਲ ਬਈ ਦੁੱਖ ਦੁੱਖ ਵਾਲਿਆ, ਚਲੋ ਬਈ, ਆ ਗਏ ਬਈ, ਆ ਗਏ ਜੀ। ਫਰੈਂਡ, ਤੇ ਇੱਥੇ ਆਪਾਂ ਫੋਲੋ ਵੀ ਕਰਵਾਤਾ। ਇਹ ਆਪਾਂ ਫੋਲੋ ਆਪਾਂ ਨੂੰ ਕਰ ਲਿਆ ਇੱਥੇ। ਜਿਹੜੇ ਉਹ ਵਿਚਾਰੇ ਸਕ- ਉਹ ਸੀਗੇ ਗੇਟਮੈਨ, ਉਹਨਾਂ ਨੇ ਆਪਾਂ ਨੂੰ ਫੋਲੋ ਕੀਤਾ ਤੇ ਵਧੀਆ ਉਹਨਾਂ ਨਾਲ ਗੱਲਾਂ ਬਾਤਾਂ ਵੀ ਕੀਤੀਆਂ। ਤੇ ਆ ਚੱਲੇ ਅਸੀਂ ਅੰਦਰ ਹੁਣ। ਅੰਦਰ ਦੀ ਲੋਕੇਸ਼ਨ ਦੇਖੋ ਫਰੈਂਡ, ਕਿੱਡੀ ਘੈਂਟ ਆ।
ਸਾਰੇ ਬਸ
ਤੇ ਸਾਡੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਤੇ ਆਪਾਂ ਹੁਣ ਉਹਨਾਂ ਦੇ ਜਾ ਰਹੇ ਆ।
ਇੱਥੇ ਪੜੂੰਗੀ ਮੈਂ।
ਇੱਥੇ ਪੜੂਗੀ।
ਮੈਂ
ਵਾਓ, ਬਹੁਤ ਘੈਂਟ ਆ ਬਈ ਕਾਲਜ।
ਮੈਂ ਹੋਰ ਕੋਈ ਨਹੀਂ ਪੜੂ।
ਦੇਖੋ ਫਰੈਂਡ, ਕਾਲਜ ਸਾਡੇ ਸ਼ਹਿਰ ਦਾ ਮਹਾਰਾਜਾ ਰਣਜੀਤ ਸਿੰਘ।
ਮੈਂ ਕੱਲੀ ਪੜੂੰਗੀ, ਮੈਂ ਕੱਲੀ। ਮੈਂ ਪੜੂੰਗੀ ਕੱਲੀ ਇੱਥੇ। ਵੱਡੀ ਪੜੂੰਗੀ ਕੱਲੀ।
ਇੱਕ ਚੋਬਰ ਗੁਲਾਬ ਵਰਗਾ ਖੁਸ਼ਬੂ।
ਕਿਆ ਪੜੇਗਾ?
ਮੈਂ ਫੋਲੋ ਕਰਾਤਾ ਭਾਈ, ਕਹਿੰਦਾ ਰੀਲਾਂ ਦਾ ਮੈਂ ਕਮੈਂਟ ਹੀ ਰੀਲਾਂ ਦੂੰ। ਮੈਂ ਕਿਹਾ ਮੱਖੀਆਂ ਤੋਂ ਲੱਗ ਜਾਣਗੇ ਰੋਜ਼।
ਬੱਕੀਆਂ ਕੱਟੀਆਂ ਹੋਈਆਂ।
ਕੈ ਨੰਬਰ ਚ ਕਿਹਾ ਸੀਗਾ?
ਕੁਆਟਰ ਹੈਗੇ ਨੇ ਅੱਗੇ, ਉਹ ਕੁਆਟਰ ਆ ਗਏ।
ਹਾਂਜੀ ਫਰੈਂਡ, ਤੇ ਆਪਾਂ ਅੱਜ ਆਏ ਆ ਜੀ ਇੱਥੇ ਹਨਾ, ਇਹਨਾਂ ਦੇ ਘਰੇ ਜਿੱਥੇ ਆਪਾਂ ਆਉਣਾ ਸੀਗਾ, ਉੱਥੇ ਆਪਾਂ ਪਹੁੰਚ ਚੁੱਕੇ ਆ।
ਹੈਲੋ ਜੀ।
ਤੇ ਆ ਦੇਖੋ ਬੱਚੇ ਜੀ, ਤੇ ਬਹੁਤ ਵਧੀਆ ਇਹਨਾਂ ਦਾ ਸੁਭਾਅ। ਤੇ ਇਹਨਾਂ ਨੇ ਵਿਚਾਰਿਆਂ ਨੇ ਆਪਾਂ ਨੂੰ ਬੁਲਾਇਆ ਸੀਗਾ। ਪਹਿਲਾਂ ਤਾਂ ਮੈਂ ਡਰਦੀ ਜੀ ਸੀਗੀ, ਮੈਂ ਆਉਂਦੀ ਨਹੀਂ ਸੀਗੀ। ਤੇ ਆਪਣਾ ਮੁੰਡਾ ਗਿਆ ਬਾਹਰ ਤੇ ਇਹ ਹੁਣ ਆਪਾਂ ਨੂੰ ਇੱਥੇ ਬਿਠਾਇਆ, ਪਾਣੀ ਧਾਣੀ ਪੀ ਲਿਆ ਆਪਾਂ। ਤੇ ਚਲੋ ਠੀਕ ਹੈ ਜੀ, ਮਿਲਦੇ ਆ ਫਿਰ।
ਦੀਦੀ ਆ ਦਿਖਾਇਓ। ਅਗਲੇ
ਖਾ ਲਓ ਫਰੈਂਡ ਜੀ, ਤਿੰਨ ਚੁੰਡਾ, ਤਿੰਨ ਚੁੰਡੇ ਖਾ ਲਓ।
ਆਹ ਲੈ ਲਓ। ਲੈ ਬਸ ਲੈ ਲੈ।
ਇੱਕ ਸਾਈਡ ਤੇ ਰੱਖ ਲੈ ਜਿਹੜਾ ਖਾਣਾ।
ਗਰਮ।
ਖਾ ਲਾ ਬੱਬੂ। ਹੁਣ ਬੱਬੂ ਕਿਆ ਕਰਨਾ, ਮੈਨੂੰ ਕਮੈਂਟ ਕਰਦੇ ਆ ਲੋਕ ਵੀ ਤੋਰੀ ਮੂੰਹ ਨਹੀਂ ਕਹਿਣਾ ਮੁੰਡੇ ਨੂੰ।